ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ, ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ, ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ, ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ 'ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ 75 ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ? ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੀ ਆ, ਪਰ ਲੇਕਿਨ ਅਸਲੀਅਤ ਦੇ ਵਿੱਚ ਕੁਝ ਕਰਨਾ ਨਹੀਂ ਚਾਹੁੰਦੀ। ਬਾਜਵਾ ਸਾਹਿਬ 5 ਸਾਲ ਲੋਕ ਸਭਾ, 6 ਸਾਲ ਰਾਜ ਸਭਾ ਔਰ 2-3 ਵਾਰ ਐਮਐਲਏ ਚੁਣੇ ਗਏ ਨੇ, ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ। ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ, ਪੂਰੇ ਰਿਕਾਰਡ ਚੈੱਕ ਕਰਕੇ ਦੇਖ ਲਓ, ਸਿੰਗਲ ਲਾਈਨ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਬੋਲੀ ਹੋਵੇ? ਜਦੋਂ ਇਹਨਾਂ ਦੀ ਸਰਕਾਰ ਸੀ, ਕਦੇ ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਇਆ? ਕਦੇ ਕਿਉਂ ਨਹੀਂ ਉਹਨਾਂ ਦੇ ਨਾਂ ਤੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਕਾਲਜ ਖੋਲਿਆ, ਇੱਕ ਵੀ ਕੋਈ ਯਾਦਗਾਰ ਬਣਾਈ? ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਹੈਗਾ ਲਾਈਕ ਨਹੀਂ ਕਰਦੀ, ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਆ। ਇਕੱਲੀ ਆਮ ਆਦਮੀ ਪਾਰਟੀ ਹੈ ਦੇਸ਼ ਦੇ ਅੰਦਰ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਹਮੇਸ਼ਾ ਹੀ ਸਨਮਾਨ ਕਰਦੀ ਆ। ਔਰ ਡੇ 1 ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਨੇਗੇ। ਬਿਲਕੁਲ ਅਸੀਂ ਉਹਨਾਂ ਦੀ ਸੋਚ ਘਰ ਘਰ ਲੈ ਕੇ ਜਾ ਰਹੇ ਹਾਂ। ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾਗਾ ਜਾਂ ਜਨਮ ਦਿਵਸ ਹੁੰਦਾਗਾ, ਅਸੀਂ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਹਰਜੋਤ ਬੈਂਸ ਜੀ ਬੈਠੇ ਨੇਗੇ, ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਸਾਰੇ ਸਕੂਲਾਂ ਦੇ ਅੰਦਰ ਇਹ ਖੁਦ ਜਾ ਕੇ ਫੰਕਸ਼ਨ ਕਰਾਉਂਦੇ ਨੇ, ਮੈਂ ਦੇਖਿਆਗਾ।
ਖੁਦ ਆਮ ਆਦਮੀ ਪਾਰਟੀ ਨੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸਰ, ਤੁਹਾਨੂੰ ਵੀ ਪਤਾ, ਤੁਸੀਂ ਸਾਰੇ, ਆਪਾਂ ਸਾਰੇ ਜਾ ਕੇ ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ ਜਾ ਕੇ ਆਪਾਂ ਸਾਰਿਆਂ ਨੇ ਸਹੁੰ ਖਾਧੀ ਸੀ ਕਿ ਪੰਜਾਬ ਚੋਂ ਕਰਪਸ਼ਨ ਖਤਮ ਕਰਨੀ ਆ, ਪੰਜਾਬ ਚੋਂ ਨਸ਼ਾ ਖਤਮ ਕਰਨਾਗਾ। ਹੁਣ ਜਦੋਂ ਪੰਜਾਬ 'ਚ ਕਰਪਸ਼ਨ ਖਤਮ ਹੋ ਰਹੀ ਆ, ਜਦੋਂ ਪੰਜਾਬ 'ਚੋਂ ਨਸ਼ਾ ਖਤਮ ਹੋ ਰਿਹਾ, ਜਦੋਂ ਪੰਜਾਬ 'ਚ ਮਾਫੀਆ ਰਾਜ ਜਿਹੜਾ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਿਹੜਾ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਦੋਂ ਹੁਣ ਦਮ ਤੋੜਦਾ ਨਜ਼ਰ ਆ ਰਿਹਾ, ਸਾਰੇ ਮਗਰਮੱਛ ਦੇ ਹੰਝੂ ਤੇ ਬਹਾ ਰਹੇ ਨੇ। ਹੁਣ ਇਹ ਰੋ ਰਹੇ ਨੇ ਕਿ ਇਹਨਾਂ ਵੱਲੋਂ ਪੈਦਾ ਕੀਤਾ ਮਾਫੀਆ ਜਿਹੜਾ ਅੱਜ ਉਹ ਪੰਜਾਬ 'ਚ ਖਤਮ ਕਿਉਂ ਹੋ ਰਿਹਾ? ਅੱਜ ਇਹ ਪੰਜਾਬ ਦੇ ਅੰਦਰੋਂ ਸ਼ਰਾਬ ਮਾਫੀਆ ਖਤਮ ਹੋਇਆ ਸਪੀਕਰ ਸਾਹਿਬ, ਤਾਂ ਦੁੱਖ ਕਿਹਨੂੰ ਲੱਗ ਰਿਹਾ? ਉਹ ਕਾਂਗਰਸੀਆਂ ਨੂੰ ਲੱਗ ਰਿਹਾ। ਅੱਜ ਦੁੱਖ ਕਿਹਨੂੰ ਲੱਗ ਰਿਹਾ? ਅਕਾਲੀ ਦਲ ਬੀਜੇਪੀ ਵਾਲਿਆਂ ਨੂੰ ਲੱਗ ਰਿਹਾ ਹੈਗਾ। ਮੈਂ ਬੜੇ ਰਿਕਾਰਡ ਨਾਲ ਕਹਿ ਸਕਦਾ, ਮੇਰੇ ਕੋਲ ਰਿਕਾਰਡ ਆ, ਮੈਂ ਲੈ ਕੇ ਆਇਆ ਅੱਜ ਪੂਰਾ, ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਜੇਪੀ ਦੇ ਸਮੇਂ ਪੰਜਾਬ ਦੇ ਅੰਦਰ ਲਗਭਗ 400 ਕਰੋੜ ਰੁਪਏ ਦਾ ਸ਼ਰਾਬ ਦਾ ਘਪਲਾ ਹੋਇਆ ਸੀ। ਮੇਰੇ ਕੋਲ ਰਿਕਾਰਡ ਆ ਸਰ, ਜਦੋਂ ਰਿਪਲਾਈ ਬੋਲਣਗੇ ਤਾਂ ਮੈਂ ਰਿਪਲਾਈ ਦੇਵਾਂਗਾ ਹਰ ਗੱਲ ਦਾ। ਕਦੋਂ ਇਹਨਾਂ ਦੇ ਸਮੇਂ ਕਿੰਨੇ ਕਿੰਨੇ, ਜਿਹੜੀ ਕੱਲ 2 ਦਿਨ ਪਹਿਲਾਂ ਤੁਸੀਂ ਸਦਨ ਦੇ ਅੰਦਰ ਰਿਪੋਰਟ ਰੱਖੀ ਆ ਸੀਏਜੀ ਦੀ, ਕਿਸ ਤਰ੍ਹਾਂ ਉਹਨਾਂ ਦੇ ਸਮੇਂ, ਕਾਂਗਰਸੀਆਂ ਦੇ ਸਮੇਂ ਮੈਡੀਕਲ ਜਿਹੜੇ ਸਹੂਲਤਾਂ ਨੇ, ਉਹਨਾਂ ਦਾ ਹਾਲਾਤ ਕੀ ਸੀ ਪੰਜਾਬ ਦੇ ਅੰਦਰ, ਕਿਵੇਂ ਉਹਨਾਂ ਦੇ ਸਮੇਂ ਦੇ ਉੱਤੇ ਘਪਲੇ ਵੱਡੇ ਪੱਧਰ ਤੇ ਹੋਏ ਨੇਗੇ। ਸੋ ਉਹਨਾਂ ਸਾਰੀਆਂ ਗੱਲਾਂ ਨੂੰ ਸਹਿਣ ਦੀ ਬਜਾਏ ਇਹ ਕੋਈ ਨਾ ਕੋਈ ਬਹਾਨਾ ਬਣਾ ਕੇ ਵਾਕਆਊਟ ਕਰ ਦਿੰਦੇ ਨੇ। ਸੋ ਮੈਂ ਸਮਝਦਾ ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਹਾਊਸ ਚੋਂ ਮਾਫੀ ਮੰਗਣੀ ਚਾਹੀਦੀ ਆ, ਸਮੁੱਚੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ। ਇਹ ਸਾਡੇ ਗੁਰੂ ਸਾਹਿਬਾਨ ਨੂੰ ਵੀ ਨਹੀਂ ਛੱਡਦੇ, ਸਾਡੇ ਸੰਤਾਂ ਨੂੰ ਵੀ ਨਹੀਂ ਛੱਡਦੇ, ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ ਦੀ ਸੇਵਾ ਕੀਤੀ ਆ ਉਹਨਾਂ ਨੂੰ ਵੀ ਨਹੀਂ ਬਖਸ਼ਦੇ। ਇਹ ਸਿਰਫ ਇਹ ਚਾਹੁੰਦੇ ਨੇ ਕਿ ਅਸੀਂ ਵੋਟਾਂ ਲੈ ਕੇ ਜਿੱਤ ਜਾਈਏ, ਕੋਈ ਨਾ ਕੋਈ ਤਰੀਕਾ ਅਪਣਾ ਲਈਏ। ਸੋ ਪੰਜਾਬ ਜਾਣਦਾ, ਪੰਜਾਬ ਦੇਖ ਰਿਹਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਹਮੇਸ਼ਾ ਹੀ ਜਿਹੜਾ ਹੈਗਾ ਸਾਡੇ ਧਰਮ ਦੇ ਨਾਲ ਖਿਲਵਾੜ ਕੀਤਾ ਗਿਆ, ਪੰਜਾਬ ਦੇ ਨਾਲ ਖਿਲਵਾੜ ਕੀਤਾ ਗਿਆ। ਸੋ ਮੈਂ ਤਾਂ ਸਪੀਕਰ ਸਾਹਿਬ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਦੇ ਸਾਰੇ ਜਿਨ੍ਹਾਂ ਨੇ ਵੀ ਇਹ ਜਿਹੜੀ ਸ਼ਬਦ ਬੋਲੇ ਨੇਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਜਿਹੜਾ
ਜਿਹੜੇ ਅਪਮਾਨ ਕਰਦੇ ਨੇ ਸਾਡੇ ਸੰਤਾਂ ਦਾ, ਸਾਡੀ ਆਈਡੀਓਲੋਜੀ ਦਾ ਅਪਮਾਨ ਕਰਦੇ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਮੈਂ ਇੰਨਾ ਕੁਝ ਕਹਿੰਦਾ, ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਪੀਕਰ ਸਾਹਿਬ।
ਅਮਨ ਜੀ, ਅਮਨ ਜੀ।
ਮਿਹਰਬਾਨੀ ਸਪੀਕਰ ਸਾਹਿਬ। ਵੈਸੇ ਤਾਂ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ, ਮੇਰੇ ਵੱਡੇ ਵੀਰ ਹਰਪਾਲ ਚੀਮਾ ਜੀ ਨੇ ਸਾਰੀ ਗੱਲ ਬੜੇ ਵਿਸਤਾਰ ਦੇ ਵਿੱਚ ਕਰ ਲਈ ਹੈ। ਮੈਂ ਤਾਂ ਬੜੇ ਬਰੀਫਲੀ ਦੋ ਹੀ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ।
ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਅਸੀਂ ਇੱਥੇ we are here for constructive discussion. ਅਸੀਂ ਕੰਸਟਰਕਟਿਵ, ਪ੍ਰੋਗਰੈਸਿਵ, ਪੋਜ਼ਿਟਿਵ ਡਿਸਕਸ਼ਨ ਕਰਨ ਦੇ ਲਈ ਇੱਥੇ ਹਾਂ। ਅਸੀਂ ਇਹਨਾਂ ਵਾਂਗੂ ਰੌਲਾ ਪਾ ਕੇ, ਖਿਲਾਰਾ ਪਾ ਕੇ ਬਾਹਰ ਜਾਣ ਵਾਲੇ ਨਹੀਂ ਹੈਗੇ। ਦੋ ਚੀਜ਼ਾਂ। ਨੰਬਰ 1, ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਜੀ ਦੀ ਗੱਲ ਕੀਤੀ ਹੈ। ਮੇਰੀ ਤੁਹਾਨੂੰ ਇਹ ਰਿਕੁਐਸਟ ਹੈ ਕਿ ਜੇ ਇਹ ਇਕੱਲੇ partap singh bajwa ਜੀ, ਜੇ ਇਹ ਚਾਹੁੰਦੇ ਨੇ ਤਾਂ ਇਹਦੇ ਉੱਪਰ ਪ੍ਰੋਪਰ ਥੋਰੋ ਡਿਸਕਸ਼ਨ ਰੱਖੋ। ਉਹ ਗੱਲ ਕਹਿ ਰਹੇ ਨੇ ਤੇ ਉਸ ਸਰਕਾਰ ਨੂੰ ਤੇ ਉਸ ਮੁੱਖ ਮੰਤਰੀ ਨੂੰ ਕਹਿ ਰਹੇ ਨੇ ਜਿਨ੍ਹਾਂ ਨੇ 16 ਮਾਰਚ 2022 ਨੂੰ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਨਤਮਸਤਕ ਹੋ ਕੇ ਸਹੁੰ ਚੁੱਕੀ। ਸਾਰੇ ਦਫ਼ਤਰਾਂ ਦੀ, ਸਰਕਾਰੀ ਦਫ਼ਤਰਾਂ ਦੀ ਸ਼ੋਭਾ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਵਧਾ ਰਹੀ ਹੈ। ਆਦਮਕਦ ਬੁੱਤ ਔਰ ਜੋ ਏਅਰਪੋਰਟ ਦੇ ਨਾਮ ਦੀ ਗੱਲ ਉਹ ਚੀਮਾ ਸਾਹਿਬ ਕਰ ਚੁੱਕੇ। ਸੋ ਪ੍ਰੋਪਰ ਡਿਸਕਸ਼ਨ ਹੋਣੀ ਚਾਹੀਦੀ, ਨੰਬਰ 1। ਨੰਬਰ 2, ਇੱਕ ਹੋਰ ਮੈਂ ਸਮਝਦਾ ਕਿ ਅੱਜ ਤੁਹਾਨੂੰ ਇੱਕ ਨਵਾਂ ਜਿਹੜਾ ਹੈਗਾ, because ਇੱਥੇ ਮੈਜੋਰਿਟੀ ਦੀ ਹਮੇਸ਼ਾ ਗੱਲ ਹੁੰਦੀ ਹੈ, ਮੇਰੀ ਤੁਹਾਨੂੰ ਇੱਕ ਰਿਕੁਐਸਟ ਇਹ ਹੈ ਕਿ ਅੱਜ ਇਹਨਾਂ ਦਾ ਜੋ ਕਾਂਗਰਸ ਵਾਲਿਆਂ ਨੇ ਜਿਹੋ ਜਿਹਾ ਵਰਤਾਰਾ ਕੀਤਾ ਹੈ, ਮੇਰੀ ਤੁਹਾਨੂੰ ਇੱਕ ਰਿਕੁਐਸਟ ਵੀ ਹੈ ਤੇ ਸੁਜੈਸ਼ਨ ਵੀ ਹੈ। ਦੇਖੋ, partap singh bajwa ji so called leader of opposition ਨੇ, ਲੀਡਰ ਦੇ ਪਿੱਛੇ ਉਹਨਾਂ ਦੇ ਸਾਰੇ ਸਾਥੀ ਨੇ, ਉਹ he should be leading them. ਜਦੋਂ ਇਹ ਡਿਸਕਸ਼ਨ ਹੋਈ ਤੇ ਉਸ ਸਮੇਂ ਸਾਡੇ 15 ਦੇ ਵਿੱਚੋਂ ਦੋ ਸਾਥੀ ਤਾਂ ਕਾਂਗਰਸ ਪਾਰਟੀ ਦੇ ਸਾਡੇ ਸਾਥੀ, ਉਹ ਵੈਸੀ ਕਾਂਗਰਸ ਪਾਰਟੀ ਦੇ ਉਹ ਮੌਜੂਦ ਨੇ, that means ਇਹ ਉਹਨਾਂ ਦੇ ਨਾਲ ਸਹਿਮਤ ਨਹੀਂ ਹੈਗੇ। ਬਾਕੀ ਪਾਰਟੀਆਂ ਦੇ ਸਾਥੀ ਵੀ ਇੱਥੇ ਮੌਜੂਦ ਨੇ। ਜਦੋਂ ਗੱਲ ਚੱਲ ਰਹੀ ਸੀਗੀ, ਇਹਨਾਂ ਨੇ ਗੱਲ ਕੀਤੀ ਕਿ ਲਾਡੀ ਸ਼ੇਰੋਂ ਵਾਲਾ ਤੋਂ ਪੁੱਛ ਲਓ, ਤੇ ਰਾਣਾ ਜੀ ਕਹਿੰਦੇ, ਰਾਣਾ ਗੁਰਜੀਤ ਜੀ ਕਹਿੰਦੇ ਕਿ ਲਾਡੀ ਤੋਂ ਕਿਉਂ ਪੁੱਛਦੇ ਹੋ, ਜਿਹਨੇ ਭਕਾਈ ਮਾਰੀ ਹੈ ਉਹ ਤੋਂ ਪੁੱਛੋ, ਉਹ ਹੈ ਨਹੀਂ ਗੇ ਇੱਥੇ ਜਿਹਨੇ ਭਕਾਈ ਮਾਰੀ ਹੈ।
ਜੇ ਭਕਾਈ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਸਰ, ਉਹਨੂੰ ਮੈਂ ਫਰੂਟਫੁਲ ਡਿਸਕਸ਼ਨ ਤਾਂ ਕਹਿ ਨਹੀਂ ਸਕਦਾ, ਹੈ ਤਾਂ ਭਕਾਈ ਹੋਈ ਸੀਗੀ। ਤੁਸੀਂ ਦੇਖੋ ਇੱਕ, ਅੱਛਾ ਚਲੋ, ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰਾ ਲਓ।
ਭਕਾਈ ਨਾ ਰਿਕਾਰਡ ਵਿੱਚ ਨਾ ਲਿਆ ਜਾਵੇ।
ਇੱਕ ਮਿੰਟ, ਇੱਕ ਮਿੰਟ। ਉਹ ਤੋਂ ਬਾਅਦ ਜਦੋਂ ਗੱਲ ਆਈ ਕਿ ਜੀ ਕਾਂਗਰਸ ਪਾਰਟੀ ਮਾਫੀ ਮੰਗੇ, ਮੈਂ ਮੇਰੀ ਭੈਣ ਅਰੁਣਾ ਚੌਧਰੀ ਜੀ ਨੂੰ ਔਰ ਸੁਖ ਸਰਕਾਰੀਆ ਜੀ ਨੂੰ ਦੇਖ ਰਿਹਾ ਸੀਗਾ, ਕਹਿੰਦੇ ਅਸੀਂ ਮਾਫੀ ਕਿਉਂ ਮੰਗੀਏ, ਜਿਹਨੇ ਭਕਾਈ ਮਾਰੀ ਹੈ ਉਹ ਮੰਗੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਸੀਂ ਜਿਹੜੀ ਗੱਲ ਤੇ ਮੈਂ ਆ ਰਿਹਾ ਸੀਗਾ ਉਹ ਤੁਸੀਂ ਅੱਜ ਬਾਕੀ ਤਾਂ ਛੱਡੋ, ਤੁਸੀਂ ਆਈਜ਼ ਐਂਡ ਨੋਜ਼ ਬਹੁਤ ਵਾਰੀ ਕਰਾਉਂਦੇ ਹੋ, ਰੋਜ਼ ਕਰਾਉਂਦੇ ਹੋ। ਅੱਜ ਕਾਂਗਰਸ ਪਾਰਟੀ ਦੇ 15 ਜਣੇ ਨੇ ਜਿਹੜੇ, ਉਹਨਾਂ ਦੇ ਆਈਜ਼ ਐਂਡ ਨੋਜ਼ ਇਸ ਗੱਲ ਤੇ ਕਰਾ ਲਓ ਕਿ ਸੰਤ ਸੀਂਚੇਵਾਲ ਉਹ ਪੰਜਾਬ ਦੇ ਦਰਦੀ ਸੰਤ ਨੇ ਜਾਂ ਉਹ ਠੇਕੇਦਾਰ ਨੇ। ਇਹਨਾਂ ਦੀ ਡਿਸਕਸ਼ਨ, ਇਹਨਾਂ ਦੀ VOTING ਕਰਾ ਲਓ ਤੇ ਸਰਦਾਰ partap singh bajwa ਜੀ ਆਪ ਮਾਈਨੋਰਿਟੀ ਦੇ ਵਿੱਚ ਆ ਜਾਣਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਕਿ ਇਹੋ ਜਿਹੀ ਰਿਡੀਕੂਲਸ ਡਿਸਕਸ਼ਨ ਪੁਆਇੰਟ ਛੇੜ ਕੇ ਉਹ ਬਾਹਰ ਨੂੰ ਤੁਰ ਗਏ। ਲੀਡਰ ਆਫ ਆਪੋਜੀਸ਼ਨ ਹੈ, ਆਪੋਜੀਸ਼ਨ ਦੇ ਵਿੱਚ ਬੀਜੇਪੀ ਵੀ ਹੈ, ਬੀਐਸਪੀ ਵੀ ਹੈ, ਅਕਾਲੀ ਦਲ ਵੀ ਹੈ। ਤੁਸੀਂ ਬਾਕੀ ਛੱਡੋ, ਆਪਾਂ ਤੁਸੀਂ ਉਦੋਂ ਐਡਜਰਨ ਹੋ ਗਿਆ ਸੀਗਾ ਹਾਊਸ, ਤੁਸੀਂ ਅਲੀ ਸਾਹਿਬ ਨੇ, ਮੈਂ ਇਹਨਾਂ ਤੋਂ ਨਾਲ ਗੱਲ ਕਰਕੇ ਤੋਂ ਬੋਲ ਰਹੇ ਸੀ, ਸਰ ਤੁਸੀਂ ਪਹਿਲਾਂ ਸਾਨੂੰ ਛੱਡੋ ਜੀ ਜਾਂ ਸੀਂਚੇਵਾਲ ਸਾਹਿਬ ਨੂੰ ਛੱਡੋ, ਤੁਸੀਂ ਇਹਨਾਂ ਤੋਂ ਪੁੱਛੋ, ਇਹਨਾਂ ਨੇ ਵੀ ਆਖਰ ਨੂੰ ਲੋਕ ਨੁਮਾਇੰਦੇ ਨੇ, ਇਹ ਐਡਵਰਸ ਸਿਚੁਏਸ਼ਨ ਦੇ ਵਿੱਚ ਵੀ ਆਪਦੀ ਸੀਟ ਤੋਂ ਜਿੱਤਦੇ ਰਹੇ ਨੇ, ਇਹਨਾਂ ਤੋਂ ਪੁੱਛ ਲਓ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪਲੀਜ਼ ਮੈਂ ਦੁਬਾਰਾ ਤੁਹਾਨੂੰ ਰਿਕੁਐਸਟ ਕਰਦਾ ਕਿ ਇਹਨਾਂ ਨੂੰ ਕਿ ਥੋੜੀ ਬਹੁਤ ਇੰਨੇ ਸਿਆਣੇ ਸੁਲਝੇ ਸੀਜ਼ਨਡ ਬੰਦੇ ਤੋਂ ਇਹੋ ਜਿਹੀ ridiculous discussion I never expected. So please ਮੈਂ ਰਿਕੁਐਸਟ ਕਰੂੰਗਾ ਤੁਸੀਂ ਅਲੀ ਸਾਹਿਬ ਦੀ ਗੱਲ ਪਲੀਜ਼ ਹਾਊਸ ਜ਼ਰੂਰ ਸੁਣ ਕੇ ਜਾਵੇ ਜੀ। Thank you ਜੀ।
ਮੈਂ ਮੰਤਰੀ ਜੀ, ਆਪਾਂ ਹੁਣ ਇਆਲੀ ਸਾਹਿਬ, ਮੰਤਰੀ ਜੀ ਨੇ ਕਿਹਾ ਤੇ ਇਹਨਾਂ ਦੀ ਗੱਲ ਮੈਨੂੰ ਲੱਗਦਾ ਮੈਂ ਮੰਨ ਲਾਂ। ਹਾਂਜੀ ਜੀ, ਰਵਜੋਤ ਜੀ। ਜੀ,
ਜੀ, ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ। ਸਰ, ਮੈਂ ਇੱਕ ਮਿੰਟ 'ਚ ਹੀ ਆਪਣੀ ਗੱਲ ਰੱਖਣੀ ਚਾਹੂੰਗਾ ਕਿ ਮੈਂ ਸਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਕਾਫੀ ਨੇੜੇ ਤੋਂ ਜੁੜਿਆ, ਕਿਉਂਕਿ ਸਾਡਾ ਮਹਿਕਮਾ ਵੀ ਲੋਕਲ ਬੋਡੀਜ਼ ਆ ਤੇ ਮੈਨੂੰ ਸਮਾਂ ਵੀ ਲੱਗਿਆ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਦਾ। ਬੁੱਢਾ ਦਰਿਆ ਬਾਰੇ ਅਸੀਂ ਕਿੱਦਾਂ ਉਹਨੂੰ ਆਪਾਂ ਸਾਫ਼ ਕਰਨਾ, ਉਹ ਬੜਾ ਵਧੀਆ ਕੰਮ ਕਰ ਰਹੇ ਨੇ, ਪੂਰਾ ਸਾਡਾ ਸਹਿਯੋਗ ਮਿਲ ਰਿਹਾ। ਤੇ ਮੈਨੂੰ ਬੜਾ ਸਰ ਨਿੱਜੀ ਦੁੱਖ ਹੋਇਆ ਕਿ ਇੱਕ ਸੰਤ ਬਾਰੇ, ਇੱਕ ਉਹ ਸ਼ਖਸੀਅਤ ਬਾਰੇ ਜਿਨ੍ਹਾਂ ਦਾ ਇੰਨਾ ਤਜਰਬਾ ਆ ਵਾਤਾਵਰਨ, ਜਿਨ੍ਹਾਂ ਦੀ ਉਹਨਾਂ ਦੀ ਕੋਈ ਲਾਲਚ ਨਹੀਂ ਹੈਗੀ। ਲਾਲਚ ਸਿਰਫ ਇਹ ਹੈ ਕਿ ਵਾਤਾਵਰਨ ਦੀ ਕਿੱਦਾਂ ਸੰਭਾਲ ਹੋਵੇ, ਵਾਤਾਵਰਨ ਦਾ ਕਿੱਦਾਂ ਰੱਖ ਰਖਾਵ ਹੋਵੇ ਤੇ ਉਹਨੂੰ ਕਿੱਦਾਂ ਸੁਰੱਖਿਅਤ ਕੀਤਾ ਜਾਵੇ। ਤੇ ਮੈਂ ਸਮਝੂਗਾ ਕਿ ਉਹ ਉਸ ਨਗਰੀ ਚੋਂ ਆਉਂਦੇ ਨੇ ਜਿੱਥੇ ਸਾਡੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਦੀ ਉਹ ਨਗਰੀ ਆ। ਤੇ ਜੋ ਸਾਡੇ ਲੀਡਰ ਆਫ ਆਪੋਜੀਸ਼ਨ ਜੀ ਨੇ ਕਿਹਾ, ਜੋ ਸ਼ਬਦ ਬਦਲੇ ਵਰਤੇ ਆ ਉਹਨਾਂ ਵਾਸਤੇ, ਮੈਂ ਕਹੂੰਗਾ ਉਸ ਗੁਰੂ ਦੀ ਨਗਰੀ ਦਾ ਅਪਮਾਨ ਆ, ਪੰਜਾਬ ਦਾ ਅਪਮਾਨ ਆ ਸਰ, ਪੂਰੇ ਦੇਸ਼ ਦਾ ਅਪਮਾਨ ਆ, ਕਿਉਂਕਿ ਉਹ ਇਹ ਨਹੀਂ ਹੈਗੀ ਕਿ ਉਹਨੂੰ ਹਿੰਦੁਸਤਾਨ 'ਚ ਜਾਣਦੇ ਨੇ ਸਰ, ਉਹ world famous environmental personality ਹੈ ਸਰ। ਇਨਵਾਇਰਮੈਂਟਲ ਹੀਰੋ ਦੇ ਨਾਂ ਤੇ ਸਰ ਉਹਨੂੰ ਜਾਣਿਆ ਜਾਂਦਾ। ਤੁਸੀਂ ਸਰਚ ਵੀ ਕਰੋਗੇ ਗੂਗਲ ਤੇ, ਤੇ ਐਜ਼ ਇਨਵਾਇਰਮੈਂਟਲ ਹੀਰੋ ਤੇ ਸਰ ਉਹ ਉਹਨਾਂ ਦਾ ਨਾਂ ਚੱਲਦਾ ਹੈਗਾ। ਤੇ ਮੈਂ ਇੱਕ ਗੱਲ ਹੋਰ ਸਦਨ ਵਿੱਚ ਮੈਂ ਸਦਨ 'ਚ ਰੱਖਣਾ ਚਾਹੂੰਗਾ ਕਿ ਸਿੰਸ partap singh bajwa ਜੀ ਉਹ ਲੀਡਰ ਆਫ ਆਪੋਜੀਸ਼ਨ ਨੇ, ਉਹ ਜਦੋਂ ਵੀ ਹਾਊਸ 'ਚ ਆਉਣ, ਉਹ ਕਲੀਅਰ ਕਰਨ ਜਿਹੜਾ ਉਹਨਾਂ ਦਾ ਆਪਣੇ ਲਫ਼ਜ਼ ਜਿਹੜਾ ਬਿਆਨ ਸੀਗਾ ਉਹ ਆਪਣਾ ਇੰਡੀਵਿਜੂਅਲ ਸੀ, ਕਿਉਂਕਿ ਉਹ since he represent Congress party sir, leader of house ਨੂੰ, ਲੀਡਰ ਆਫ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਕਿ ਕਾਂਗਰਸ ਪਾਰਟੀ ਦਾ ਸੀਗਾ। ਇਹ ਮੈਂ ਜ਼ਰੂਰ ਮਤਲਬ ਕਿ ਉਹਨਾਂ ਕੋਲ ਸਰ ਜਵਾਬ ਲੈਣਾ ਚਾਹੂੰਗਾ ਜਦੋਂ ਵੀ ਆਉਣਗੇ ਸਰ। ਧੰਨਵਾਦ ਸਰ ਸਮਾਂ ਦੇਣ ਲਈ ਜੀ।
Thank you. Sohan Sahib.
Sir, Congress ਦੇ ਬਾਰੇ ਚ ਨਾ ਮੈਂ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ, ਕਹਾਣੀ ਹੈ ਸਰ, ਤੁਹਾਨੂੰ ਪਤਾ ਲੱਗ ਜੂਗਾ ਵੀ ਕਾਂਗਰਸ ਕਰਦੀ ਕੀ ਹੈ ਇਸ ਸਦਨ ਦੇ ਵਿੱਚ। ਸਰ, ਇੱਕ ਵਾਰ ਨਾ ਕਿਸੇ ਦੇ ਘਰ ਦੇ ਵਿੱਚ ਪੰਜ ਚੋਰਾਂ ਨੇ ਪਲੈਨਿੰਗ ਕਰ ਲਈ ਕਿ ਆਪਾਂ ਇਹਦੇ ਫਲਾਣੇ ਘਰ ਦੇ ਵਿੱਚ ਚੋਰੀ ਕਰਨ ਜਾਣਾ। ਸਰ, ਉਹ ਪੰਜ ਚੋਰ ਵੜ ਗਏ। ਜਦੋਂ ਚੋਰੀ ਹੋਣ ਲੱਗੀ, ਠੁੱਕ ਠੁੱਕ ਹੋਣ ਲੱਗੀ, ਸਾਰਾ ਕੁਝ ਕਰਨ ਲੱਗੇ, ਬਾਹਰ ਰੌਲਾ ਪੈ ਗਿਆ ਪਿੰਡ ਦੇ ਵਿੱਚ ਕਿ ਵੀ ਚੋਰ ਵੜਿਆ ਜੀ ਪਿੰਡ ਆਪਣੇ ਕਿਸੇ ਦੇ ਘਰੇ। ਪਿੰਡ ਇਕੱਠਾ ਹੋ ਗਿਆ ਜੀ ਸਾਰਾ। ਉਹ ਜਿਹੜੇ ਪੰਜ ਚੋਰ ਵੜੇ ਹੋਏ ਸੀ, ਜਿਵੇਂ ਸਦਨ 'ਚ ਹੁਣ ਵੜੇ ਹੋਏ ਨੇ ਇਹ, ਉਹਨਾਂ ਨੇ ਕਹਿੰਦੇ ਪੰਜਾਂ ਨੇ ਮਤਾ ਪਾਇਆ, ਕਹਿੰਦੇ ਵੀ ਊਂ ਤਾਂ ਮਾਰੇ ਗਏ ਵੀ ਪਿੰਡ ਇਕੱਠਾ ਹਾਂ, ਕਹਿੰਦੇ ਵੀ ਅਸੀਂ ਫਸ ਗਏ, ਕਹਿੰਦੇ ਵੀ ਊਂ ਤਾਂ ਕਹਿੰਦੇ ਵੀ ਫੜੇ ਜਾਵਾਂਗੇ, ਐਂ ਕਰੋ ਹੁਣ ਇੱਕੋ ਤਰੀਕਾ ਬਚਦਾ ਵੀ ਹੁਣ ਪੰਜਾਂ ਚੋਂ ਇੱਕ ਜਣਾ ਜਿਹੜਾ ਹੈਗਾ ਉਹਨੂੰ ਬਣਾ ਲਓ ਵੀ ਚੋਰ।
ਸ਼ਬਦਾਂ ਦੀ ਮਰਿਆਦਾ ਨੂੰ ਥੋੜਾ ਜਿਹਾ ਠੀਕ ਰੱਖੋ ਜੀ।
ਕਹਿੰਦੇ ਫੇਰ ਕਹਿੰਦੇ ਚਾਰ ਜਣੇ ਰੌਲਾ ਪਾ ਲਓ, ਫੜ ਲਿਆ ਉਹ, ਫੜ ਲਿਆ ਓਏ। ਉਹ ਗੱਲ ਅੱਜ ਇਹਨਾਂ ਨੇ ਕੀਤੀ, ਫੜ ਲਿਆ ਫੜ ਲਿਆ ਰੌਲਾ ਪਾ ਕੇ। ਅੱਜ ਇਹਨਾਂ ਨੇ ਆਪ ਇੱਕ ਜਣੇ ਨੇ ਇਹਨਾਂ ਨੇ ਉਹ ਇਹ ਗਲਤ ਗੱਲ ਕੀਤੀ ਸਾਡੇ ਸੰਤ ਸੀਚੇਵਾਲ ਜੀ ਬਾਰੇ ਚ, ਤੇ ਹੁਣ ਬਾਕੀ ਜਿਹੜੇ ਸੀ ਉਹ ਮੁੱਕਰ ਗਏ ਇਸ ਗੱਲ ਤੋਂ, ਕਹਿੰਦੇ ਸਾਡਾ ਤਾਂ ਬਿਆਨ ਹੈ ਨਹੀਂ, ਮਾਫੀ ਮੰਗਣ ਤਾਂ ਉਹ ਮੰਗਣ। ਸੋ ਸਰ, ਇਹਨਾਂ ਨੇ ਆਹ ਕੀਤਾ। ਸਰ, ਜਿੱਥੇ ਤੱਕ ਗੱਲ ਰਹੀ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਤੇ ਬਾਬਾ ਸਾਹਿਬ ਦੀ, ਸਰ ਆਹ ਸਾਡਾ ਅਸੀਂ ਕੱਲ ਬਜਟ ਪੇਸ਼ ਕੀਤਾ। ਦੇਖੋ ਸਰ, ਇਸ ਬਜਟ ਦੇ ਉੱਤੇ ਸਭ ਤੋਂ ਪਹਿਲੀ ਫੋਟੋ ਸਰ ਦੇਖੋ, ਅਸੀਂ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਲਗਾਈ ਹੈ, ਫਿਰ ਬਾਬਾ ਸਾਹਿਬ ਦੀ ਲਗਾਈ ਹੈ। ਸਰ, ਇੱਕ ਬਜਟ ਅੱਜ ਤੱਕ ਇਤਿਹਾਸ ਦੇ ਅੰਦਰ ਕਾਂਗਰਸ ਪਾਰਟੀ ਆਪਣਾ ਦੱਸ ਦਵੇ, ਇੱਕ ਡਾਕੂਮੈਂਟ, ਬਜਟ ਛੱਡੋ ਸਰ, ਇਹ ਆਪਣੇ ਅੱਜ ਤੱਕ ਦੇ ਇਤਿਹਾਸ ਦੇ ਅੰਦਰ ਇੱਕ ਡਾਕੂਮੈਂਟ ਇਹੋ ਜਿਹਾ ਪੇਸ਼ ਕਰ ਦੇਣ ਜਿਹਦੇ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਹੋਵੇ ਜਾਂ ਬਾਬਾ ਸਾਹਿਬ ਦੀ ਫੋਟੋ ਹੋਵੇ। ਸਰ, ਮੈਂ ਹੈਰਾਨ ਹੈ ਕਿ ਜਿਹੜੇ ਬੰਦਿਆਂ ਨੇ ਸਰ, ਜਿਸ ਦਿਨ ਸਰ ਕਾਂਗਰਸ ਪਾਰਟੀ ਦਾ ਤਾਂ ਇਹ ਹਾਲ ਸੀ, ਜਿਸ ਦਿਨ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਪਹਿਲੀ ਇਲੈਕਸ਼ਨ ਲੜਨੀ ਸੀ, sir, if I am not wrong sir, Congress party ਨੇ ਬਾਬਾ ਸਾਹਿਬ ਦੇ ਅਗੇਂਸਟ ਇੱਕ ਬੰਦਾ ਖੜਾ ਕੀਤਾ ਤਾਂ ਜੋ ਬਾਬਾ ਸਾਹਿਬ ਉਹ ਇਲੈਕਸ਼ਨ ਜਿੱਤ ਨਾ ਜਾਣ। ਸਰ, ਕਮਾਲ ਦੀ, ਉਹਨਾਂ ਦਾ ਪੀਏ ਖੜਾ ਕੀਤਾ, ਹੈਰਾਨੀ ਦੀ ਗੱਲ। ਸਰ, ਜਿਹੜੇ ਬੰਦੇ ਬਾਬਾ ਸਾਹਿਬ ਦੇ ਬਾਰੇ ਚਾਹੀਦੀਆਂ ਕੋਝੀਆਂ ਚਾਲਾਂ ਚੱਲਦੇ ਹੋਣ, ਜਿਹੜੀ ਪਾਰਟੀ ਬਾਬਾ ਸਾਹਿਬ ਦੀ ਆਈਡੀਓਲੋਜੀ ਤੇ ਕਦੇ ਜਿਨ੍ਹਾਂ ਨੇ ਇੱਕ ਦਿਨ ਕਦੇ ਪਹਿਰਾ ਤੱਕ ਨਾ ਦਿੱਤਾ ਹੋਵੇ, ਸਰ ਅੱਜ ਉਹ ਚੀਚੀ ਉਂਗਲੀ ਨੂੰ ਖੂਨ ਲਾ ਕੇ ਆਪਣੇ ਆਪ ਨੂੰ ਸ਼ਹੀਦ ਕਰਾਉਣ ਨੂੰ ਫਿਰਦੇ ਨੇ, ਸ਼ਹੀਦ ਕਰਾਉਣ ਨੂੰ ਫਿਰਦੇ ਨੇ। ਸਰ, ਇਹ ਪੰਜਾਬ ਤੇ ਸਰ ਸਮਸਤ 3 ਕਰੋੜ ਪੰਜਾਬੀ ਅੱਜ ਇਸ ਸਦਨ ਨੂੰ ਦੇਖ ਰਹੇ ਨੇ ਔਰ ਇਸ ਸਦਨ ਦੇ ਜ਼ਰੀਏ ਉਹ ਇਹ ਵੀ ਦੇਖ ਰਹੇ ਨੇ ਕਿ ਇਹ ਜਿਹੜਾ ਅੱਜ ਬਜਟ ਤੁਸੀਂ ਕੱਲ ਅਸੀਂ ਪੇਸ਼ ਕੀਤਾ, ਇਹ ਕਿੱਡਾ ਲੋਕ ਪੱਖੀ ਬਜਟ ਸੀ, ਜਿਹਦੇ 'ਚ ਸਿਹਤ ਦੀ ਗੱਲ ਹੋਈ, ਜਿਹਦੇ 'ਚ ਸਿੱਖਿਆ ਦੀ ਗੱਲ ਹੋਈ, ਜਿਹਦੇ 'ਚ ਸਿੱਖਿਆ ਦੀ ਗੱਲ ਹੋਈ ਸਰ, ਮੈਂ ਦੱਸਦਾ, ਜਿਹਦੇ 'ਚ ਇੰਡਸਟਰੀ ਦੀ ਗੱਲ ਹੋਈ ਸਰ, ਜਿਹਦੇ ਵਿੱਚ ਰੂਰਲ ਡਿਵੈਲਪਮੈਂਟ ਦੀ ਗੱਲ ਹੋਈ ਸਰ, ਸਾਰੀਆਂ ਗੱਲਾਂ ਜਿਹਦੇ 'ਚ ਹੋਈਆਂ।
ਇਹ ਬਜਟ ਤੇ ਬੋਲ ਲਿਓ ਤੁਸੀਂ ਬਜਟ।
ਅੱਜ ਐਨੇ ਇੰਪੋਰਟੈਂਟ ਜਗ੍ਹਾ ਦੇ ਉੱਤੇ ਖੜ ਕੇ ਔਰ ਐਨੇ ਇੰਪੋਰਟੈਂਟ ਟਾਸਕ ਦੇ ਉੱਤੇ ਇਹ ਬਹਿਸ ਕਰਨ ਦੀ ਬਜਾਏ ਇਹ ਹਮੇਸ਼ਾ ਹਮੇਸ਼ਾ ਜਾਣੀ ਕਿ ਇਹ ਜਿਹੜਾ ਸਦਨ ਦਾ ਮਾਹੌਲ ਹੈ, ਇਹ ਖਰਾਬ ਕਰਦੇ ਨੇ। ਸਰ, ਆਖਰ ਚ ਇੱਕੋ ਗੱਲ ਕਹਿਣੀ ਹੈ ਸਰ, ਤੁਹਾਡੇ ਇੱਕ ਅੱਗੇ ਬੇਨਤੀ ਹੈ ਸਰ, ਇਹਨਾਂ ਦਾ ਤਰੀਕਾ ਇੱਕ ਹੈ ਕਿ ਵਾਕ ਆਊਟ ਕਰਨਾ। ਇੱਕ ਵੀ ਸੈਸ਼ਨ ਦੱਸ ਦਿਓ ਸਰ ਜਿਹਦੇ ਚ ਕਾਂਗਰਸ ਪਾਰਟੀ ਦੇ ਨੁਮਾਇੰਦੇ ਵਾਕ ਆਊਟ ਕਰਕੇ ਨਾ ਗਏ ਹੋਣ। ਸਰ, ਬੇਸਿਕਲੀ ਤਾਂ ਇਹ ਭਗੌੜੇ ਨੇ, ਭਗੌੜੇ। ਸਰ, ਇਹਨਾਂ ਦੇ ਲਈ ਸ਼ਬਦ ਤਾਂ ਇਹ ਹੈ ਕਿ ਭਗੌੜੇ ਨੇ, ਇਹਨਾਂ ਦਾ ਸਟੈਂਡ ਕੋਈ ਨਹੀਂ। ਜਦ ਇਹਨਾਂ ਨੂੰ ਪਤਾ ਸੀ ਕਿ ਅੱਜ ਅਸੀਂ ਕਿਸੇ ਚੀਜ਼ ਦੇ ਉੱਤੇ ਬਹਿਸ ਕਰ ਹੀ ਨਹੀਂ ਸਕਦੇ, ਅਸੀਂ ਉਹਦੇ ਯੋਗ ਨਹੀਂ, ਤਾਂ ਸਰ ਇਹ ਸਦਨ ਛੱਡ ਕੇ ਭੱਜੇ ਨੇ। ਇਹਨਾਂ ਦੇ ਕੋਲ ਕੋਈ ਹੋਰ ਬਹਾਨਾ ਨਹੀਂ ਸੀ। ਸੋ ਸਰ, ਅਸੀਂ ਇਸ ਗੱਲ ਦੇ ਲਈ ਬਿਲਕੁਲ ਤੁਹਾਨੂੰ ਸਿਫਾਰਿਸ਼ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਬਣਦੀ ਹੋਈ ਸਖਤ ਕਾਰਵਾਈ ਕੀਤੀ ਜਾਵੇ ਜੀ।
Thank you. Ayali Sahib.
ਧੰਨਵਾਦ ਸਪੀਕਰ ਸਾਹਿਬ। ਬੜਾ ਅਹਿਮ ਜਿਹੜਾ ਪਿੰਡਾਂ ਦਾ ਮਸਲਾ ਇਹ, ਇਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਛੱਪੜਾਂ ਦੀ ਗੱਲ ਕਰ ਰਹੇ ਸੀ ਵੀ ਕਿਸੇ ਟਾਈਮ ਇਹ ਬੜੇ ਸਾਫ਼ ਹੁੰਦੇ ਸੀ, ਮੀਂਹ ਦਾ ਪਾਣੀ ਰੇਨ ਵਾਟਰ ਸਟੋਰੇਜ ਦਾ ਕੰਮ ਆਉਂਦਾ ਸੀ, ਉਸ ਤੋਂ ਬਾਅਦ ਗਲੀਆਂ ਨਾਲੀਆਂ ਨੇ ਗੰਦੇ ਹੋ ਗਏ, ਹੁਣ ਗੰਦਗੀ ਦਾ ਸਰੋਤ ਨੇ। ਇਹਦੇ ਤੇ ਇੱਕ 2007 ਦੇ ਵਿੱਚ ਜਦੋਂ ਕਾਂਗਰਸੀ ਗਵਰਨਮੈਂਟ ਸੀ ਸੈਂਟਰ ਦੇ ਵਿੱਚ, ਇੱਕ ਬੁੱਕ ਜਾਰੀ ਹੋਈ ਸੀਗੀ, Technical Note on Solid and Liquid Waste Management in Rural Areas, issued by Government of India and UNICEF. UNICEF ਇੱਕ UNO ਦੀ ਬਾਡੀ ਆ, ਉਹਦੇ ਵੱਲੋਂ ਇਹ ਡਿਜ਼ਾਈਨ ਤਿਆਰ ਕੀਤਾ ਗਿਆ ਸੀਗਾ ਕਿ ਅਸੀਂ ਕੁਦਰਤੀ ਤੌਰ ਤੇ ਇਹਨਾਂ ਛੱਪੜਾਂ ਨੂੰ ਕਿਸ ਤਰ੍ਹਾਂ ਸਾਫ਼ ਕਰਨਾ। ਉਹਦੇ ਵਿੱਚ ਸਭ ਤੋਂ ਪਹਿਲਾਂ ਸੀ ਵੀ ਜਿਹੜਾ ਪਾਣੀ ਇਕੱਠਾ ਹੋਣਾ, ਸਭ ਤੋਂ ਪਹਿਲਾਂ ਇੱਕ ਵੈਲ ਦੇ ਵਿੱਚ ਪਾਣੀ ਇਕੱਠਾ ਹੋਣਾ, ਜਿੱਥੇ ਜਿਹੜੇ ਚਾਹੇ ਕੋਈ ਲਿਫਾਫੇ ਨੇ ਜਾਂ ਹੋਰ ਚੀਜ਼ਾਂ ਉਹਦੇ ਵਿੱਚ ਰਹਿ ਜਾਣ। ਉਸ ਤੋਂ ਬਾਅਦ ਪਾਣੀ ਪੁਣ ਕੇ ਪਹਿਲੇ ਪੋਰਸ਼ਨ ਦੇ ਵਿੱਚ ਆਵੇ। ਚਾਰ ਪੋਰਸ਼ਨ ਬਣਾਏ ਗਏ ਸੀ ਉਹਦੇ ਵਿੱਚ ਕਿ ਪਹਿਲੇ ਪੋਰਸ਼ਨ ਦੇ ਵਿੱਚ ਜਿਹੜੀ ਗੰਦਗੀ ਆ, ਜਿਹੜੀ ਗਾਬ ਹੈਗੀ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਸਾਰੇ ਛੱਪੜ ਦੇ ਵਿੱਚ ਹੀ ਬੈਠ ਜਾਂਦੀ ਸੀ, ਥੱਲੇ ਉਹਦੇ ਮਸਾਮ ਬੰਦ ਕਰਕੇ ਲੇਅਰ ਬਣ ਜਾਂਦੀ ਸੀਗੀ, ਪਾਣੀ ਨੀਚੇ ਨਹੀਂ ਜਾਂਦਾ ਸੀ, ਤਾਂ ਉਹ ਪਹਿਲੇ ਪੋਰਸ਼ਨ ਦੇ ਵਿੱਚ ਗੰਦਗੀ ਸਾਰੀ ਸੈਟਲ ਹੋ ਜਾਂਦੀ ਸੀ। ਫਿਰ ਇੱਕ ਪਾਈਪ ਲੱਗ ਗਿਆ ਕਿ ਨਿੱਤਰ ਕੇ ਪਾਣੀ ਦੂਜੇ ਜਾਂਦਾ, ਦੂਜੇ ਚੋਂ ਫਿਰ ਤੀਜੇ ਤੇ ਤੀਜੇ ਤੋਂ ਚੌਥੇ ਦੇ ਵਿੱਚ। ਸੋ ਉਸ ਸਮੇਂ ਇੱਕ ਮਾਡਲ ਦੇਤਵਾਲ ਪਿੰਡ ਦੇ ਵਿੱਚ ਮੁਹੰਮਦ ਇਸ਼ਫਾਕ ਜੀ, ਜਿਹੜੇ ਬਾਅਦ ਦੇ ਵਿੱਚ ਇਹ ਇਹਨਾਂ ਕੰਮਾਂ ਕਰਕੇ ਉਹਨੂੰ ਅਵਾਰਡ ਵੀ ਮਿਲੇ ਤੇ ਆਈਏਐਸ ਵੀ ਬਣੇ ਉਹ, ਤੇ ਹੁਣ ਉਹ ਇਸੇ ਡਿਪਾਰਟਮੈਂਟ ਵਾਟਰ ਸਪਲਾਈ ਦੇ ਪੰਜਾਬ ਸਰਕਾਰ ਚੋਂ ਸੈਕਟਰੀ ਰਿਟਾਇਰ ਹੋਏ ਨੇ। ਸੋ ਉਹ ਮਾਡਲ ਤਿਆਰ ਕੀਤਾ ਗਿਆ ਤੇ ਸੈਂਟਰ ਗਵਰਨਮੈਂਟ ਦੇ ਵਿੱਚ ਮੈਡਮ ਰਾਜਵੰਤ ਕੌਰ ਸੰਧੂ ਸੈਕਟਰੀ ਸੀਗੇ ਰੂਰਲ ਡਿਵੈਲਪਮੈਂਟ ਤੇ ਵਾਟਰ ਸਪਲਾਈ ਮਹਿਕਮੇ ਦੇ, ਉਹ ਆਪ ਆਏ, ਆਪਦੀ ਐਕਸਪਰਟਸ ਦੀ ਟੀਮ ਲੈ ਕੇ ਆਏ। ਉਹ ਪਾਣੀ ਬਕਾਇਦਾ ਉਹਦੀਆਂ ਰਿਪੋਰਟਾਂ ਲਈਆਂ ਗਈਆਂ, ਟੈਸਟ ਕੀਤੇ ਗਏ, ਤਾਂ ਜਿਹੜਾ ਚੌਥੇ ਪੋਰਸ਼ਨ ਦਾ ਪਾਣੀ ਸੀ ਉਹ ਬਿਲਕੁਲ ਸਾਫ਼ ਸੀ ਤੇ ਉਹ ਖੇਤਾਂ ਲਈ ਇਰੀਗੇਸ਼ਨ ਲਈ ਵਰਤਿਆ ਜਾ ਸਕਦਾ ਸੀ। ਲੇਕਿਨ ਇਹ 'ਚ ਕਮੀ ਕੀ ਸੀ ਕਿ ਜਦੋਂ ਜ਼ਿਆਦਾ ਬਰਸਾਤ ਹੋ ਜਵੇ ਤਾਂ ਉਹ ਬੰਨ੍ਹ ਟੁੱਟ ਜਾਂਦੇ ਸੀ। ਸੋ ਉਹਦੇ ਲਈ ਫਿਰ ਰਿਕਮੈਂਡੇਸ਼ਨ ਹੋਈ ਕਿ ਇਹਨੂੰ ਪੱਕਾ ਕਰ ਦਿੱਤਾ ਜਾਵੇ ਤਾਂ ਜੋ ਮੀਂਹ ਦੇ ਵਿੱਚ ਵੀ ਇਹ ਟੁੱਟਣ ਨਾ। ਹੁਣ ਸਾਡੇ ਕਈ ਪਿੰਡ ਬਣੇ ਨੇ, ਸਰਾਭਾ ਪਿੰਡ ਜਾ ਕੇ ਤੁਸੀਂ ਦੇਖ ਸਕਦੇ ਹੋ, 7-8 ਸਾਲ ਹੋ ਗਏ ਕਿ ਪਹਿਲੇ ਪੋਰਸ਼ਨ 'ਚ ਪਾਣੀ ਨਿੱਤਰ ਕੇ ਦੂਜੇ ਜਾਂਦਾ, ਤੀਜਾ ਚੌਥਾ ਖਾਲੀ ਰਹਿੰਦੇ ਨੇ, ਕਿਉਂਕਿ ਉਹ ਸਾਫ਼ ਪਾਣੀ ਅਬਜ਼ੌਰਬ ਹੋ ਜਾਂਦਾ। ਇਹਦੇ ਨਾਲ ਚਾਰ ਮਸਲੇ, ਇੱਕ ਸੈਨੀਟੇਸ਼ਨ ਦਾ ਮਸਲਾ ਹੱਲ ਹੋ ਰਿਹਾ, ਪਿੰਡਾਂ 'ਚ ਜਿਹੜਾ ਪਾਣੀ ਗਲੀਆਂ ਛੱਪੜ ਭਰਿਆ, ਗਲੀਆਂ ਵੀ ਭਰੀ, ਨਾਲੀਆਂ 'ਚ ਵੀ ਪਾਣੀ ਖੜਾ, ਨਾਲੀਆਂ ਤੋਂ ਬਾਅਦ ਗਲੀਆਂ 'ਤੇ ਵੀ ਖੜਾ, ਤੇ ਪਾਣੀ ਇੱਕ ਤਾਂ ਸੈਨੀਟੇਸ਼ਨ ਦਾ ਮਸਲਾ ਹੱਲ, ਦੂਸਰਾ ਨੈਚੁਰਲ ਵਾਟਰ ਟਰੀਟਮੈਂਟ, ਤੀਜਾ ਰੇਨ ਵਾਟਰ ਹਾਰਵੈਸਟਿੰਗ, ਜਿਹੜਾ ਆਪਾਂ ਕਹਿੰਦੇ ਰੀਚਾਰਜਿੰਗ, ਜਿਹੜਾ ਪਾਣੀ ਥੱਲੇ ਜਿਹੜਾ ਸਾਡਾ ਡੂੰਘਾ ਜਾ ਰਿਹਾ, ਸਾਫ਼ ਪਾਣੀ ਜਾ ਕੇ ਰੀਚਾਰਜ ਹੋ ਜਾਵੇ। ਸੋ ਇਹ ਸਾਰੇ ਮਸਲਿਆਂ ਦਾ ਹੱਲ ਸੀ। ਉਸ ਤੋਂ ਬਾਅਦ 2010 ਦੇ ਵਿੱਚ ਇੱਕ ਕਿਤਾਬ ਛਪੀ ਹੈ, ਮੈਂ ਤੁਹਾਨੂੰ ਸਾਰਾ ਭੇਜੂੰਗਾ, ਗਵਰਨਮੈਂਟ ਆਫ ਇੰਡੀਆ the, ਇਹ success story on liquid management, liquid waste management Detwal ਪਿੰਡ ਦੀ, ਜਿਹਦੇ ਵਿੱਚ ਬੁੱਕਲੇਟ ਦੇ ਉੱਪਰ ਉਸੇ ਦੀ ਫੋਟੋ ਲੱਗੀ ਆ। ਇਹੀ ਮਾਡਲ ਆ ਜਿਹੜਾ ਜਿਹਤੇ ਸੰਤ ਸੀਚੇਵਾਲ ਸਾਹਿਬ ਨੇ ਕੰਮ ਕੀਤਾ। ਇਹੀ ਇਹਦੇ ਵੱਖਰੇ ਵੱਖਰੇ ਨਾਮ ਰੱਖੇ ਗਏ ਆ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਇਹ 2009 ਦੇ ਵਿੱਚ ਲਾਗੂ ਕਰ ਦਿੱਤਾ ਗਿਆ ਸੀ ਪੂਰੇ ਇੰਡੀਆ ਦੇ ਵਿੱਚ ਕਿ ਕੋਈ ਵੀ ਛੱਪੜ ਨਵੀਨੀਕਰਨ ਹੋਣਾ ਤਾਂ ਇਹ ਫਾਰਮੂਲਾ ਅਡਾਪਟ ਹੋਣਾ। ਮੇਰੇ ਕੋਲ ਸਾਰੀਆਂ ਡਿਟੇਲ, ਸਾਰੀਆਂ ਕਿਤਾਬਾਂ ਪਈਆਂ ਨੇ ਤੇ ਇਹਦੇ ਲਈ ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਨੂੰ ਸਾਹਿਬ ਮਨਮੋਹਨ ਸਿੰਘ ਜੀ, ਜਿਹੜੇ ਕਾਂਗਰਸ ਦੇ ਉਸ ਸਮੇਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਬੈਸਟ ਅਵਾਰਡ ਜਿਹੜਾ ਅਵਾਰਡ ਦਿੱਤਾ ਸੀਗਾ ਇਹ ਸਿਰਫ ਇਹ ਮਾਡਲ ਨੂੰ ਤਿਆਰ ਕਰਨ ਤੇ। ਤੇ ਇਹਦੇ ਤੇ ਪਾਲਿਸੀ ਬਣੀ ਸੀਗੀ, ਇਹਦੀਆਂ ਗਾਈਡਲਾਈਨਸ ਨਹੀਂ ਬਣੀਆਂ ਸੀ ਪਹਿਲਾਂ। ਕੀ ਹੁੰਦਾ ਕਿ ਸੈਂਟਰ ਗਵਰਨਮੈਂਟ ਦੀਆਂ ਕਈ ਇਦਾਂ ਦੀਆਂ ਪਾਲਿਸੀਆਂ ਨੇ, ਵਰਲਡ ਬੈਂਕ ਨਾਲ ਟਾਈ ਅਪ ਹੋਇਆ ਕਿ ਹਜ਼ਾਰਾਂ ਕਰੋੜ ਰੁਪਈਆ ਲਿਆਂਦਾ ਗਿਆ ਪਾਣੀ ਦੇ ਲਈ, ਪੀਣ ਵਾਲੇ ਪਾਣੀ ਦੇ, ਡਰਿੰਕਿੰਗ ਵਾਟਰ ਦੇ ਲਈ, ਲੇਕਿਨ ਉਹਨਾਂ ਨੇ ਕਿਹਾ ਕਿ 20% ਤੁਸੀਂ ਸੈਨੀਟੇਸ਼ਨ ਤੇ ਖਰਚਣਾ। ਕਾਂਗਰਸ ਦੀ ਗਵਰਨਮੈਂਟ ਸੀ, ਕੋਈ ਪਾਲਿਸੀ ਨਹੀਂ ਬਣੀ, ਗਾਈਡਲਾਈਨ ਨਹੀਂ ਬਣੀਆਂ। ਸਾਹਿਬ ਮੁਹੰਮਦ ਇਸ਼ਫਾਕ ਨੇ ਉਹ ਗਾਈਡਲਾਈਨਸ ਬਣਾਈਆਂ। ਇੱਕ ਮਿੰਟ ਦੇ ਦਿਓ ਜੀ, ਮੈਂ ਇੱਕ ਮਿੰਟ ਰਹਿ ਗਿਆ ਜੀ, ਬਾਈ ਜੀ, ਇੱਕ ਮਿੰਟ ਰਹਿ ਗਿਆ।
ਬੀਬੀ ਜੀ, ਬੀਬੀ ਜੀ, ਉਹਨਾਂ ਨੂੰ ਗੱਲ ਪੂਰੀ ਕਰ ਲੈਣ ਦਿਓ। Let him complete.
ਸੋ ਉਹ ਗਾਈਡਲਾਈਨਸ ਬਣਾਈਆਂ,
ਕੋਈ ਵੀ ਮਾਣਯੋਗ ਮੈਂਬਰ ਕਿਸੇ ਮੈਂਬਰ ਨੂੰ ਇੰਟਰਰਪਟ ਨਾ ਕਰੇ ਜੀ, ਪਲੀਜ਼।
ਸੋ ਉਸ ਤੋਂ ਬਾਅਦ ਇਹ ਗਾਈਡਲਾਈਨਸ ਬਣੀਆਂ ਤੇ ਉਹ ਪੈਸਾ ਜਿਹੜਾ ਕਰੋੜਾਂ ਰੁਪਇਆ ਬਣਿਆ ਪਿਆ ਸੀਗਾ, ਜਿਹਦੇ ਵਿੱਚ ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਨੂੰ 5-600 ਕਰੋੜ ਆਇਆ, ਸੋ ਹੋਰ ਸਾਰੇ ਦੇਸ਼ ਦੇ ਵਿੱਚ ਗਿਆ, ਤਾਂ ਉਹਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ। ਲੇਕਿਨ ਇਹਦੇ ਤੇ ਆਪਾਂ ਨੂੰ ਬਹੁਤ ਕੰਮ ਕਰਨ ਦੀ ਲੋੜ ਆ, ਵੱਡਾ ਮਸਲਾ। ਸੋ ਇਹਦੇ ਤੇ ਪਾਰਟੀਬਾਜ਼ੀ, ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਪਿੰਡਾਂ ਦੇ ਲੋਕਾਂ ਨੂੰ ਜੇ ਸਾਫ਼ ਪੀਣ ਵਾਲਾ ਪਾਣੀ ਤੇ ਪਾਣੀ ਦੇ ਨਿਕਾਸੀ ਦੇ ਪ੍ਰਬੰਧ ਦੇਣੇ ਆ ਤਾਂ ਇਹ ਮਾਡਲ ਅਡਾਪਟ ਹੋਣੇ ਚਾਹੀਦੇ ਆ ਤੇ ਇਹ ਤੇ ਪੱਕੇ ਹੋਣੇ ਚਾਹੀਦੇ ਆ ਛੱਪੜ, ਪਹਿਲਾ ਦੂਜਾ ਪੋਰਸ਼ਨ, ਤਾਂ ਜੋ ਇਹ ਲੌਂਗ ਟਾਈਮ ਇਹ ਸਰਵਾਈਵ ਕਰਨ ਤੇ ਲੋਕਾਂ ਦੀ ਇਹ ਸਮੱਸਿਆ ਦਾ ਹੱਲ ਹੋ ਸਕੇ। ਸੋ ਇਸ ਲਈ ਇਹ ਬਿਲਕੁਲ ਸਹੀ ਸਾਰੀਆਂ ਦੀਆਂ ਰਿਪੋਰਟਾਂ ਵਗੈਰਾ ਪੂਰੀਆਂ ਬੁੱਕਸ ਨੇ ਮੇਰੇ ਕੋਲ, ਜਿਹੜੀਆਂ ਮੈਂ ਤੁਹਾਡੇ ਤੱਕ ਪਹੁੰਚਾ ਦੂੰਗਾ ਜੀ। ਧੰਨਵਾਦ ਜੀ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ ਤੋਂ ਪਹਿਲਾਂ ਤਾਂ ਸਪੀਕਰ ਸਾਹਿਬ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ। ਸਰ, ਮੈਂ ਦੋ ਗੱਲਾਂ ਕਰਨਾ, ਇੱਕ ਤਾਂ ਜਿਹੜੀ ਸਵੇਰੇ ਕਰਨਾ ਚਾਹੁੰਦਾ ਸੀ ਉਹ ਮੇਰੀ ਸੜਕਾਂ ਦੇ ਨਾਲ ਹੀ ਸੰਬੰਧਿਤ ਸੀਗੀ।
ਉਹ ਸਵੇਰ ਦਾ ਟਾਈਮ ਨਹੀਂ ਠੀਕ ਸੀ, ਆਹ ਟਾਈਮ ਠੀਕ ਹੈ, ਹੁਣ ਕਰ ਲਾ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ। ਤੇ ਸਰ ਉਹਦੇ ਵਿੱਚ ਇਹ ਸੀਗੀਆਂ ਕਿ ਸੜਕਾਂ, ਲਿੰਕ ਸੜਕਾਂ ਦੀ ਗੱਲ ਹੋਈ, ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਵੀ ਦਿੱਤਾ ਸੀਗਾ ਕਿ ਜਦੋਂ ਆਪਾਂ ਲਿੰਕ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਵਿੱਚ ਇਹ ਕਿਹਾ ਜਾਂਦਾ ਵੀ ਆਰਡੀਐਫ ਫੰਡ ਹੈ ਨਹੀਂ, ਪਰ ਮੰਤਰੀ ਸਾਹਿਬ ਨੇ ਉਹਦੇ ਵਿੱਚ ਇਹ ਕਿਹਾ ਸੀ ਵੀ ਜਿਹੜੇ ਇਲਾਕਿਆਂ ਦੇ ਵਿੱਚ ਮਾਰਕੀਟ ਕਮੇਟੀਆਂ ਦੇ ਕੋਲੇ ਫੰਡ ਹੈਗੇ ਨੇ ਤਾਂ ਤੁਸੀਂ ਸਾਨੂੰ ਦੱਸ ਦਿਓ ਤੇ ਅਸੀਂ ਉਹਨਾਂ ਦੀਆਂ ਸੜਕਾਂ ਬਣਾ ਦਾਂਗੇ। ਤਾਂ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਸੀ ਜੀ, ਸਾਡੇ ਪ੍ਰਪੋਜ਼ਲ ਬਣ ਕੇ ਗਏ ਹੋਏ ਨੇ, ਲਗਭਗ 8 ਤੋਂ 10 ਕਰੋੜ ਰੁਪਏ ਅਸੀਂ ਪ੍ਰਪੋਜ਼ਲ ਬਣਾ ਕੇ ਇਹਨਾਂ ਨੂੰ ਭੇਜਿਆ ਹੋਇਆ ਆਲਰੇਡੀ ਤੇ ਫੰਡ ਵੀ ਹੈਗੇ ਨੇ, ਬਸ ਉਹਨਾਂ ਨੂੰ ਪਾਸ ਕਰ ਦੇਣ। ਸਾਡੀਆਂ 1-2 ਦਿਨ ਲਾਸਟ ਤਰੀਕ ਚੱਲਦੀਆਂ ਜੀ ਉਹਨਾਂ ਦੀਆਂ, ਹੁਣ ਬਣ ਜਾਣਗੀਆਂ। ਜੇਕਰ ਹੁਣ ਨਾ ਬਣੀਆਂ ਫਿਰ ਉਸ ਤੋਂ ਬਾਅਦ ਉਹ 6 ਮਹੀਨੇ ਤੇ ਜਾਊਗਾ ਕੰਮ ਜੀ। ਬਸ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਸੀਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਠੱਠੀ ਭਾਈ ਵਾਲੀ ਬਣਾ ਦੀ। ਗਿਆਸਪੁਰਾ ਸਾਹਿਬ ਜੀ, ਆਓ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਕੱਲ ਬਾਜਵਾ ਜੀ ਨੇ ਬੜੀ ਅਪਮਾਨਜਨਕ ਤੇ ਆਪੱਤੀਜਨਕ ਗੱਲ ਕਹੀ ਹੈ। ਮੈਂ ਦੱਸਣਾ ਚਾਹੁੰਦਾ, ਬੜੀ ਇੰਪੋਰਟੈਂਟ ਗੱਲ ਹੈ ਕਿ ਜੋ ਸਾਡੇ ਸੰਤ ਸੀਚੇਵਾਲ ਜੀ ਹੈ, ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ ਸਪੀਕਰ ਸਾਹਿਬ।
ਆਪਾਂ ਜਦੋਂ ਗੱਲ ਹੋ ਗਈ ਹੈ,
ਸਰ, ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ, ਪਰ ਜਿਹੜੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਕਾਲੀ ਬੇਈ,
ਚਲੋ ਹੁਣ ਸੁਣ ਲਓ, ਸੁਣ ਲਓ, Let him speak. ਤੁਸੀਂ ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ।
ਜਿਹਦੇ ਵਿੱਚ ਗੁਰੂ ਸਾਹਿਬ ਹਰ ਰੋਜ਼ ਕਾਲੀ ਬੇਈ ਦੇ ਵਿੱਚ ਇਸ਼ਨਾਨ ਕਰਦੇ ਰਹੇ ਆ।
ਬਾਜਵਾ ਸਾਹਿਬ, ਤੁਸੀਂ ਬੈਠੋ, ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ।
ਅਸੀਂ ਸਿੱਖ ਹੁੰਨੇ ਆ ਤੇ ਸਾਡੀ ਆਸਥਾ ਗੁਰੂ ਸਾਹਿਬ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ ਉਹ ਸਾਡੇ ਲਈ ਪਵਿੱਤਰ ਨੇ, ਉਹ ਸਾਡੇ ਲਈ ਪੂਜਣਯੋਗ ਨੇ।
ਜੇ ਉਹ ਕੋਈ ਗੱਲ ਕਰਦੇ, ਤੁਸੀਂ ਬੈਠ ਜਾਓ। ਤੁਹਾਨੂੰ ਸਾਰਿਆਂ ਨੂੰ ਜ਼ੀਰੋ ਆਵਰ ਦੇਵਾਂਗੇ, ਬੈਠੋ। All of you will get zero hour.
ਜਿੱਥੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਨੇ, ਉਹਨਾਂ ਨੂੰ ਅਸੀਂ ਨਤਮਸਤਕ ਹੁੰਨੇ ਆ, ਅਸੀਂ ਗੁਰੂ ਘਰ ਜਾਂਦੇ ਆ ਸਪੀਕਰ ਸਾਹਿਬ। ਤਾਂ ਅਸੀਂ
ਮੈਂ ਤੁਹਾਨੂੰ ਜੋ ਤੁਸੀਂ ਕਹਿਣਾ ਤੁਹਾਨੂੰ ਕਹਿਣ ਲਈ ਮੌਕਾ ਮਿਲੂਗਾ, ਬੈਠੋ ਤੁਸੀਂ। ਨਹੀਂ, ਮੈਂ ਮੈਂਬਰ ਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਕੀ ਬੋਲਣਾ ਕੀ ਨਹੀਂ ਬੋਲਣਾ। No, I can't. No, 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 no. ਤੁਹਾਨੂੰ ਸਮਾਂ ਮਿਲਦਾ। ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕੋਈ ਮਾਨਯੋਗ ਮੈਂਬਰ ਕੋਈ ਆਪਣੀ ਗੱਲ ਕਰਨਾ ਚਾਹੁੰਦਾ ਤਾਂ ਉਹਨੂੰ ਕਰ ਲੈਣ ਦੇਣੀ ਚਾਹੀਦੀ ਹੈ। ਜੇ ਸਾਡੇ ਦੇਸ਼ ਦੇ ਵਿੱਚ ਅਸੀਂ ਕੋਈ ਕਿਸੇ ਸੰਤ ਮਹਾਤਮਾ ਦਾ ਸਨਮਾਨ ਨਹੀਂ ਰੱਖ ਸਕਦੇ ਤੇ ਆਪਾਂ ਨੂੰ ਮੇਰਾ ਖਿਆਲ ਹੈ ਇਸ ਤੋਂ ਮਾੜੀ ਗੱਲ ਵੀ ਕੋਈ ਨਹੀਂ ਹੋ ਸਕਦੀ। ਸੋ ਸੰਤ ਸੀਚੇਵਾਲ ਜੀ ਬਾਰੇ ਜੇ ਤੁਹਾਨੂੰ ਕੋਈ ਇਤਰਾਜ਼ ਸੀ, ਤੁਸੀਂ ਕਹਿਤਾ, ਤੇ ਉਹਨਾਂ ਨੂੰ ਉਹਨਾਂ ਬਾਰੇ ਕੋਈ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੁੰਦੇ ਆ ਤੇ ਕਰ ਲੈਣ ਦੀ। ਆਪਾਂ ਆਪਣੇ ਕੋਲ ਟਾਈਮ ਹੈ, we have ample time, ਕੋਈ ਗੱਲ ਨਹੀਂ। ਉਹ ਸੰਤ ਵੀ ਨੇ ਜੇ। ਗਿਆਸਪੁਰਾ ਸਾਹਿਬ,
ਇਹ ਗੁਰੂ ਨਾਨਕ ਪਾਤਸ਼ਾਹ ਨੂੰ ਗਲਤ ਬੋਲਣ ਵਾਲੇ partap singh bajwa ਸਿੱਖ ਪੰਥ ਤੋਂ ਮਾਫੀ ਮੰਗੇ, ਸਿੱਖ ਕੌਮ ਤੋਂ ਮਾਫੀ ਮੰਗੇ। ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ, ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ।
ਸਦਨ 15 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।